ਫ਼ਿਰੋਜ਼ਪੁਰ ਵਿੱਚ ਅੱਜ ਹਾਕੀ ਫ਼ਿਰੋਜ਼ਪੁਰ ਸੰਸਥਾ ਵੱਲੋਂ ਰਾਸ਼ਟਰੀ ਖੇਡ ਦਿਵਸ ਮਨਾਇਆ ਗਿਆ। ਜੀ ਹਾਂ, ਫ਼ਿਰੋਜ਼ਪੁਰ ਦੇ ਐਸਟ੍ਰੋਟਰਫ ਹਾਕੀ ਸਟੇਡੀਅਮ ਵਿੱਚ ਅੱਜ ਰਾਸ਼ਟਰੀ ਖੇਡ ਦਿਵਸ, ਜੋ ਕਿ ਹਾਕੀ ਦੇ ਸਟਾਰ ਖਿਡਾਰੀ ਮੇਜਰ ਧਿਆਨ ਚੰਦ ਨੂੰ ਸਮਰਪਿਤ ਹੈ, ਜਿਸ ਦੀ ਯਾਦ ਵਿੱਚ ਖਿਡਾਰੀਆਂ ਤੇ ਬੱਚਿਆਂ ਨੇ ਕੇਕ ਕੱਟ ਕੇ ਉਹਨਾਂ ਦਾ ਜਨਮ ਦਿਨ ਮਨਾਇਆ ਤੇ ਖੇਡ ਦਿਵਸ ਮਨਾਇਆ ਅਤੇ ਬੱਚਿਆਂ ਵੱਲੋਂ ਇੱਕ ਮੈਚ ਵੀ ਖੇਡਿਆ ਗਿਆ। ਇਸ ਮੌਕੇ ਜਿਹੜਾ ਧਿਆਨ ਚੰਦ ਨੇ ਇਸ ਫ਼ਿਰੋਜ਼ਪੁਰ ਸਟੇਡੀਅਮ ਵਿੱਚ ਬਹੁਤ ਸਾਰੇ ਮੈਚ ਖੇਡੇ ਅਤੇ ਬਹੁਤ ਸਾਰੇ ਜਿਹੜੇ ਖਿਡਾਰੀ ਇੱਥੋਂ ਉੱਭਰੇ ਹਨ। ਬੱਚਿਆਂ ਨੂੰ ਉਤਸ਼ਾਹਿਤ ਕਰਨ ਅਤੇ ਬੱਚਿਆਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰਨ ਲਈ ਫ਼ਿਰੋਜ਼ਪੁਰ ਦੇ ਡੀਐਸਪੀ ਵਰਿੰਦਰ ਸਿੰਘ ਖੋਸਾ ਵਿਸ਼ੇਸ਼ ਤੌਰ ਤੇ ਪਹੁੰਚੇ। ਫ਼ਿਰੋਜ਼ਪੁਰ ਹਾਕੀ ਦੇ ਮਨਮੀਤ ਸਿੰਘ ਰੂਬਲ ਨੇ ਕਿਹਾ ਕਿ ਅੱਜ ਦਾ ਦਿਨ ਹਾਕੀ ਪ੍ਰੇਮੀਆਂ ਲਈ ਅਹਿਮ ਦਿਨ ਹੈ ਤੇ ਇਸ ਦਿਨ ਨੂੰ ਬੱਚਿਆਂ ਨੇ ਕੇਕ ਕੱਟ ਕੇ ਮਨਾਇਆ ਅਤੇ ਉਹਨਾਂ ਕਿਹਾ ਕਿ ਫ਼ਿਰੋਜ਼ਪੁਰ ਦੀ ਇਸ ਧਰਤੀ ਨੇ ਹਾਕੀ ਦੇ ਬਹੁਤ ਸਾਰੇ ਖਿਡਾਰੀ ਪੈਦਾ ਕੀਤੇ ਹਨ ਅਤੇ ਹੋਰ ਵੀ ਬਹੁਤ ਸਾਰੇ ਖਿਡਾਰੀ ਆਉਣ ਵਾਲੇ ਹਨ ਭਵਿੱਖ ਵਿੱਚ। ਹੋਰ ਬੱਚੇ ਖਿਡਾਰੀ ਬਣਨਗੇ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਸਾਡੇ ਭਾਰਤ ਦੇ ਬਹੁਤ ਹੀ ਮਹਾਨ ਤੇ ਹੋਣਹਾਰ ਖਿਡਾਰੀ ਧਿਆਨ ਚੰਦ ਜੀ ਦੇ ਜਨਮ ਦਿਨ ਤੇ ਅੱਜ ਪੂਰੇ ਨੈਸ਼ਨਲ ਸਪੋਰਟਸ ਡੇ ਮਨਾਇਆ ਜਾਂਦਾ ਵਾ। ਸੋ ਇਸ ਦੇ ਮੱਦੇਨਜ਼ਰ ਅੱਜ ਹਾਕੀ ਫ਼ਿਰੋਜ਼ਪੁਰ ਐਸੋਸੀਏਸ਼ਨ ਵੱਲੋਂ ਇੱਥੇ ਮੈਨੂੰ ਸੱਦਿਆ ਗਿਆ ਸੀ। ਮੈਨੂੰ ਇਹ ਦੇਖ ਕੇ ਬਹੁਤ ਖੁਸ਼ੀ ਹੋਈ ਕਿ ਫ਼ਿਰੋਜ਼ਪੁਰ ਦੇ ਕੁਝ ਟਰਸਟ, ਕੁਝ ਗਰੁੱਪਸ ਤੇ ਕੁਝ ਲੋਕਾਂ ਵੱਲੋਂ ਉਪਰਾਲੇ ਦੇ ਬਦੌਲਤ ਇੱਥੇ ਇੱਕ ਜੋ ਕਿ ਬਹੁਤ ਸੋਹਣਾ ਟਰਫ ਗਰਾਊਂਡ ਆ, ਇੱਥੇ ਕਰੀਬ 50 ਦੇ ਕਰੀਬ, 100 ਦੇ ਕਰੀਬ ਬੱਚਿਆਂ ਨੂੰ ਜੀ ਰੋਜ਼ਮੱਰਾ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਤੇ ਜਿੰਨੇ ਉਹਨਾਂ ਨੂੰ ਹਾਕੀ ਸਾਰਾ ਕੁਝ ਪ੍ਰੋਫੈਸ਼ਨਲ ਵੇ ਨਾਲ ਸਿਖਾਇਆ ਜਾਂਦਾ ਵਾ।
100 ਬੱਚੇ।
ਸੋ ਮੈਨੂੰ ਲੱਗਦਾ ਕਿ ਜੋ ਹਾਕੀ ਸਾਡੀ ਨੈਸ਼ਨਲ ਗੇਮ ਆ, ਜੋ ਇੰਡੀਆ, ਸਪੈਸ਼ਲੀ ਪੰਜਾਬ ਦਾ ਨਾਮ ਹਾਕੀ ਤੋਂ ਜਾਣਿਆ ਜਾਂਦਾ ਵਾ, ਇਸ ਖੇਡ ਨੂੰ ਇਸ ਦੇ ਨਾਲ ਬੜੀ ਪ੍ਰਫੁੱਲਤਾ ਮਿਲੂਗੀ। ਤੇ ਮੈਂ ਹੋਰ ਵੀ ਜਿਹੜੇ ਸਾਰੇ ਸੱਜਣ ਮੇਰੀ ਇਹ ਆਵਾਜ਼ ਸੁਣ ਰਹੇ ਨੇ, ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਇਸ ਖੇਡ ਵਾਸਤੇ, ਸਪੋਰਟਸ ਵਾਸਤੇ ਆਪਣਾ ਆਪਣਾ ਹਿੱਸਾ ਪਾਉਣਾ ਚਾਹੀਦਾ ਵਾ। ਇੱਕ ਛੋਟੇ ਜਿਹੇ ਹਿੱਸੇ ਨਾਲ ਅਸੀਂ ਬਹੁਤ ਵੱਡਾ ਡਿਫਰੈਂਸ ਕ੍ਰੀਏਟ ਕਰ ਸਕਦੇ ਹਾਂ। ਇਹੋ ਜਿਹੀ ਗੇਮ ਜਿਸ ਨੇ ਓਲੰਪਿਕਸ ਦੇ ਵਿੱਚ ਪੂਰੇ ਇੰਡੀਆ ਦਾ ਨਾਮ ਰੋਸ਼ਨ ਹਾਕੀ ਦੇ ਥਰੂ ਬ੍ਰੌਂਜ਼ ਮੈਡਲ ਲਿਆ ਕੇ ਕੀਤਾ ਵਾ। ਸੋ ਮੈਨੂੰ ਲੱਗਦਾ ਕਿ ਇਹੋ ਜਿਹੇ ਜਿਹੜੇ ਬਡਿੰਗ ਪਲੇਅਰਸ ਆ, ਸਾਡੇ ਬਹੁਤ ਜ਼ਿਆਦਾ ਟੈਲੈਂਟ ਆ, ਉਸ ਟੈਲੈਂਟ ਨੂੰ ਪਛਾਣ ਕੇ ਉਸ ਟੈਲੈਂਟ ਨੂੰ ਅੱਗੇ ਉਭਾਰਨਾ ਬੜਾ ਜ਼ਰੂਰੀ ਹੈ, ਜੋ ਕਿ ਇਹ ਕੋਚ ਸਾਹਿਬ, ਬਾਕੀ ਸਾਰੇ ਸੱਜਣ ਮਿਲ ਕੇ ਕਰ ਰਹੇ ਨੇ। ਸੋ ਮੈਂ ਸਾਰੀ ਐਸੋਸੀਏਸ਼ਨ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ ਤੇ ਮੈਂ ਇਸ ਚੀਜ਼ ਦਾ ਵਾਅਦਾ ਵੀ ਕਰਦਾ ਕਿ ਕਿਸੇ ਵੀ ਤਰੀਕੇ ਦੀ ਕੋਈ ਲੋੜ ਹੁੰਦੀ ਹੈ, ਮੈਂ ਵੀ ਹਮੇਸ਼ਾ ਹਾਜ਼ਰ ਹਾਂ ਤੇ ਅਸੀਂ ਇਸ ਗੇਮ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਣਾ। Thank you.
Sir, ਅੱਜ 29 ਅਗਸਤ ਸੀਗਾ ਜੀ। ਅੱਜ ਧਿਆਨ ਚੰਦ ਜਿਹੜੇ ਹਾਕੀ ਦੇ ਜਾਦੂਗਰ ਸਨ, ਬਹੁਤ ਵਧੀਆ ਸਾਡੇ ਇੰਡੀਆ ਦਾ ਮਾਣ ਰਹੇ ਧਿਆਨ ਚੰਦ, ਉਹਨਾਂ ਦਾ ਅੱਜ ਬਰਥਡੇ ਸੀਗਾ ਜੀ, ਜਿਹਦੇ ਨਾਂ ਤੇ ਨੈਸ਼ਨਲ ਸਪੋਰਟਸ ਡੇ ਮਨਾਇਆ ਜਾਂਦਾ ਜੀ। ਅਸੀਂ ਅੱਜ ਫ਼ਿਰੋਜ਼ਪੁਰ ਸ਼ਹਿਰ ਦੇ ਵਿੱਚ ਆਪਣੇ ਹਾਕੀ ਟਰਫ ਦੇ ਉੱਤੇ ਇਹ ਡੇ ਮਨਾਇਆ ਜੀ, ਸਾਰੇ ਬੱਚਿਆਂ ਨਾਲ ਕੇਕ ਕਟਿੰਗ ਕਰਕੇ ਸਰ, ਜਿਹਦੇ 'ਚ ਅਸੀਂ ਲੋੜਵੰਦ ਬੱਚਿਆਂ ਨੂੰ ਬਹੁਤ, ਜਿੰਨੇ ਬੰਦੇ ਜ਼ਿਆਦਾ ਲੋੜਵੰਦ ਸੀ, ਉਹਨਾਂ ਨੂੰ ਸ਼ੂਜ਼ ਵਗੈਰਾ ਦਿੱਤੇ, ਹਾਕੀਆਂ, ਸਾਰੇ ਸਮਾਨ ਪ੍ਰੋਵਾਈਡ ਕੀਤਾ ਜੀ। ਤੇ ਬਹੁਤ ਹੀ ਵਧੀਆ ਇੱਕ ਸ਼ੋਅ ਮੈਚ ਰੱਖਿਆ ਗਿਆ ਸੀ ਬੱਚਿਆਂ ਦਾ ਜੀ, ਜਿਹਦੇ 'ਚ ਸਾਡੇ ਪਤਵੰਤੇ ਸੱਜਣ ਫ਼ਿਰੋਜ਼ਪੁਰ ਦੇ ਚੀਫ ਗੈਸਟ ਵਗੈਰਾ ਆਏ, ਸਾਰੇ ਅੱਛੇ ਆਏ ਸੀ ਸਰ, ਡੀਐਸਪੀ ਸਾਹਿਬ, ਤੇ ਬਹੁਤ ਅੱਛਾ ਮਨਾਇਆ ਜੀ ਅਸੀਂ।
ਫ਼ਿਰੋਜ਼ਪੁਰ ਹਾਕੀ ਦੀ ਜੇ ਗੱਲ ਕੀਤੀ ਜਾਵੇ ਤਾਂ ਖਾਸ ਕੀ ਹੈਗਾ ਫ਼ਿਰੋਜ਼ਪੁਰ ਦੀ ਹਾਕੀ ਦੇ ਵਿੱਚ?
ਇਹ ਫ਼ਿਰੋਜ਼ਪੁਰ ਦੀ ਹਾਕੀ ਇਹਦਾ ਇਤਿਹਾਸ ਇੰਨਾ ਮਾਣ ਮੱਤਾ ਹੈ ਜੀ ਵੀ ਇਹ 'ਚ ਜਿਹੜੇ ਧਿਆਨ ਚੰਦ ਦਾ ਆਪਾਂ ਬਰਥਡੇ ਮਨਾ ਰਹੇ ਹਾਂ ਜੀ, ਇਹਨਾਂ ਦੀ ਰੈਜੀਮੈਂਟ ਵੀ ਜਦੋਂ ਆਰਮੀ 'ਚ ਸੀਗੇ, ਇਹਨਾਂ ਦੀ ਰੈਜੀਮੈਂਟ ਵੀ ਇੱਥੇ ਰਹੀ ਹੈ ਜੀ ਫ਼ਿਰੋਜ਼ਪੁਰ। ਇਹ ਗਰਾਊਂਡ 'ਚ ਉਹ ਵੀ ਖੇਡੇ ਆ ਜੀ, ਉਦੋਂ ਘਾਹ ਦੀ ਗਰਾਊਂਡ ਸੀਗੀ ਜੀ ਪਰਲੇ ਪਾਸੇ, ਉਹ ਵੀ ਖੇਡੇ। ਉਸ ਤੋਂ ਬਾਅਦ ਸਰਦਾਰ ਹਰਮੀਕ ਸਿੰਘ ਓਲੰਪੀਅਨ, ਅਜੀਤ ਸਿੰਘ ਓਲੰਪੀਅਨ, ਉਸ ਤੋਂ ਬਾਅਦ ਸਰਦਾਰ ਗਗਨਜੀਤ ਜਿਹੜੇ ਐਸਐਸਪੀ ਮਲੇਰਕੋਟਲਾ ਨੇ ਜੀ, ਉਹ ਵੀ ਸਾਡੇ ਫ਼ਿਰੋਜ਼ਪੁਰ ਦੇ ਨੇ ਜੀ। ਸਾਡੇ ਫ਼ਿਰੋਜ਼ਪੁਰ ਨੇ ਬਹੁਤ ਓਲੰਪੀਅਨ ਪੈਦਾ ਕੀਤੇ ਜੀ।
ਤਾਂ ਉਮੀਦ ਹੈ ਕਿ ਇਹ ਬੱਚੇ ਵੀ
ਸਰ, ਸਾਡੇ ਅੱਜ ਕੱਲ੍ਹ ਲਗਾਤਾਰ ਬੱਚੇ ਨੈਸ਼ਨਲ ਟੀਮਾਂ 'ਚ ਆ ਰਹੇ ਨੇ। 2016 'ਚ ਸਾਡੀ ਅਕੈਡਮੀ ਦਾ ਬੱਚਾ ਵਰਲਡ ਕੱਪ ਖੇਡ ਕੇ ਆਇਆ ਜੀ। ਇਸ ਕਰਕੇ ਸਾਨੂੰ ਬਹੁਤ ਮਾਣ ਹੈ ਵੀ ਅਗਲੇ ਸਾਲਾਂ ਵਿੱਚ ਆਉਣ ਵਾਲੀ ਓਲੰਪਿਕਸ ਦੇ ਵਿੱਚ ਇਹ ਸਾਡੇ ਟਰਫ 'ਚ ਨਵੀਂ ਨਵੀਂ ਲੱਗੀ ਹੈ ਤੇ ਅਸੀਂ 2-4 ਸਾਲਾਂ 'ਚ ਇਹ ਬੱਚੇ ਉਹ ਲੈਵਲ ਤੱਕ ਲੈ ਜਾਵਾਂਗੇ।
ਕੀ ਨਾਮ ਹੈ ਸਰ?
ਮੇਰਾ ਮਨਮੀਤ ਸਿੰਘ ਸਰ, ਹਾਕੀ ਕੋਚ ਫ਼ਿਰੋਜ਼ਪੁਰ।
ਇੰਨਾ ਵਧੀਆ ਡ੍ਰਿਬਲਿੰਗ ਸਕਿੱਲ ਸੀਗੀਆਂ, ਇੰਨਾ ਵਧੀਆ ਬ੍ਰੇਕ ਥਰੂ ਅਚੀਵ ਕਰਦੇ ਸੀ। ਸੋ ਉਹ ਸਾਰੀਆਂ ਚੀਜ਼ਾਂ ਦੇਖੋ, ਟੈਕਨੀਕ ਜਿਹੜੀ ਹੈਗੀ ਆ, ਉਹਨੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਤਰੱਕੀ ਕੀਤੀ ਆ ਹਾਕੀ ਦੇ ਵਿੱਚ। ਪਹਿਲਾਂ ਹਾਕੀ ਜੋਸ਼ ਨਾਲ ਔਰ ਤਾਕਤ ਨਾਲ ਖੇਡੀ ਜਾਂਦੀ ਸੀ, ਅੱਜ ਹਾਕੀ ਸਿਰਫ ਇੱਥੇ ਹੈ, Brain and technique, brain and technique.
Brain.
ਜਿੱਥੇ ਪਹਿਲਾਂ ਆਪਾਂ ਇੰਨਾ ਜ਼ੋਰ ਲਾਉਂਦੇ ਸੀ, ਅੱਜ ਕੱਲ੍ਹ ਜ਼ੋਰ ਸਾਨੂੰ ਉਹ ਭੁੱਲ ਕੇ ਨਵੀਆਂ ਚੀਜ਼ਾਂ ਦੁਬਾਰਾ ਸਿੱਖਣੀਆਂ ਪੈਂਦੀਆਂ, ਨਹੀਂ ਤਾਂ ਆਪਾਂ ਫਿਰ ਉਸ ਪੱਧਰ ਤੇ ਨਹੀਂ ਪਹੁੰਚ ਸਕਦੇ ਜਿਹੜੇ ਪੱਧਰ ਤੇ।
ਇਹ ਸੀ ਸਾਡੀ ਅੱਜ ਦੀ ਵੀਡੀਓ ਜੋ ਮੇਜਰ ਧਿਆਨ ਚੰਦ ਜੀ ਦੇ ਜਨਮ ਮੌਕੇ ਜਿਹੜਾ ਰਾਸ਼ਟਰੀ ਖੇਡ ਦਿਵਸ ਮਨਾਇਆ ਜਾਂਦਾ, ਉਸ ਨੂੰ ਸਮਰਪਿਤ। ਉਮੀਦ ਕਰਦੇ ਹਾਂ ਕਿ ਜਿਹੜੀ ਸਾਡੀ ਅੱਜ ਦੀ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।